ਜਿਹੜਾ ਲੱਗਿਆ ਹੋਇਆ ਬੂਥ, ਇਸ ਬੂਥ ਦੇ ਉੱਤੇ ਅ, ਸੱਠ ਰੁਪਏ ਜਿਹੜੀ ਐਂਟਰੀ ਲਈ ਜਾਂਦੀ ਹੈ। ਇਹ ਇਹ ਟੈਕਸ ਕਿਹੜਾ ਟੈਕਸ ਬੋਲਤੇ ਇਸਕੋ?
हाँ जी।
टैक्स कौन सा?
एंट्री है जी, Himachal entry.
Himachal entry हर गाड़ी की लगती है?
हाँ जी।
पंजाब की, जब पंजाब हरियाणा की?
ओनली फ्री है जी।
ਹਮ- ਹਿਮਾਚਲ ਕੀ ਫ੍ਰੀ ਹੈ। ਪਹਾੜ ਦੇ ਵਿੱਚ ਚਾਹੇ ਕੋਈ ਪੱਧਰ 'ਚ ਲਗਾਈ ਹੈ ਆਪਾਂ, ਉੱਥੇ ਕੋਈ ਬੰਦਾ ਬਾਹਰ ਦੇ ਸਟੇਟ ਦਾ ਆਣ ਕੇ ਕੋਈ ਜ਼ਮੀਨ ਨਹੀਂ ਲੈ ਸਕਦਾ। ਦੇਖੋ, ਐਂਟਰ ਹੋਣ ਵਾਸਤੇ ਵੀ ਸੱਠ ਰੁਪਏ ਨੇ ਲਗਾਏ ਹੋਏ ਨੇ। ਤਾਂ ਲੋ ਵੀ ਦੋਸਤੋ, ਅਸੀਂ ਹਿਮਾਚਲ ਦੇ ਵਿੱਚ ਐਂਟਰ ਹੋ ਰਹੇ ਹਾਂ, ਪਰ ਇੱਕ ਚੀਜ਼ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਕੋਈ ਵੀ ਆਵੇ ਤਾਂ ਕੋਈ ਕਿਸੇ ਵੀ ਬਾਰਡਰ ਦੇ ਉੱਤੇ ਐਂਟਰੀ ਨਹੀਂ, ਕੋਈ ਪੈਸਾ ਨਹੀਂ ਲਿਆ ਜਾਂਦਾ। ਪਰ ਹਿਮਾਚਲ ਦੇ ਵਿੱਚ, ਹਿਮਾਚਲ ਦੇ ਤੁਸੀਂ ਦੇਖੋ ਕਿ ਜਦੋਂ ਵੀ ਕਿਸੇ ਨੇ ਹਿਮਾਚਲ ਵਿੱਚ ਐਂਟਰ ਹੋਣਾ ਹੈ ਤਾਂ ਇੱਥੇ ਸੱਠ ਰੁਪਏ ਦੀ ਪਰਚੀ ਜਿਹੜੀ ਜ਼ਰੂਰ ਲੱਗਦੀ ਹੈ ਕਿ ਹਿਮਾਚਲ ਦੇ ਵਿੱਚ ਘੁੰਮਣ ਜਾਣਾ ਹੈ, ਚਾਹੇ ਕੋਈ ਕਿਸੇ ਨੂੰ ਕੋਈ ਜ਼ਰੂਰੀ ਕੰਮ ਹੋਰ ਵੀ ਹੋਵੇ ਤਾਂ ਸੱਠ ਰੁਪਏ ਅ, ਜਿਹੜੀ ਛੋਟੀ ਗੱਡੀ ਕਾਰ ਹੈ ਤਾਂ ਉਹਦੇ ਦੇਣੇ ਪੈਂਦੇ ਨੇ।
ਚੰਡੀਗੜ੍ਹ।
ਤੇ ਚੰਡੀਗੜ੍ਹ ਦੇ ਵਿੱਚ ਕੋਈ ਐਂਟਰੀ ਨਹੀਂ ਹੈ, ਪੰਜਾਬ ਦੇ ਵਿੱਚ ਕੋਈ ਐਂਟਰੀ ਨਹੀਂ ਹੈ, ਕਿਸੇ ਵੀ ਸਟੇਟ ਦਾ ਬੰਦਾ ਕਿਸੇ ਪਾਸੇ ਤੋਂ ਵੀ ਆ ਸਕਦਾ ਹੈ। ਪਰ ਇੱਥੇ ਦੇਖੋ, ਤੁਹਾਨੂੰ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਬੱਦੀ ਅ, ਜਿਹੜਾ ਹਿਮਾਚਲ ਤੋਂ ਸ਼ੁਰੂ ਹੁੰਦਾ ਹੈ, ਅ, ਸ਼ਿਮਲੇ ਨੂੰ ਵੀ ਰੋਡ ਜਾਂਦਾ ਹੈ। ਤਾਂ ਇਸ ਰੋਡ ਦੇ ਉੱਤੇ ਦੇਖੋ ਸੱਠ ਰੁਪਏ ਦੀ ਜਿਹੜੀ ਪਰਚੀ ਇਹ ਲੱਗਦੀ ਹੈ। ਤਾਂ ਕਾਫੀ ਜਿਹੜੀ ਜਗ੍ਹਾ ਉੱਤੇ ਤੁਸੀਂ ਦੇਖੋ ਲੰਬਾ ਜਾਮ ਵੀ ਲੱਗ ਜਾਂਦਾ ਜਦੋਂ ਪਰਚੀ ਕਟਾਉਣ ਹੁੰਦੀ ਹੈ। ਤਾਂ ਇਹ ਅੱਗੇ ਅੱਗੇ ਤਾਂ ਵੀਡੀਓ ਦੇਖਿਓ ਕਿ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਕਿਵੇਂ ਸੱਠ ਰੁਪਏ ਜਿਹੜੇ ਲਏ ਜਾਂਦੇ ਨੇ। ਤਾਂ ਇਸ ਨੂੰ ਲੈ ਕੇ ਇਹ ਵੀਡੀਓ ਐਂਡ ਤੱਕ ਦੇਖਦੇ ਰਹੋ ਤੇ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਕਿ ਇੱਕ ਪਾਸੇ ਪੰਜਾਬ ਹੈ, ਪੰਜਾਬ ਦੇ ਵਿੱਚ ਕੋਈ ਬੰਦਾ ਭਾਵੇਂ ਕੋਈ ਜ਼ਮੀਨ ਲੈਣੀ ਹੈ ਤਾਂ ਵੀ ਕਿਸੇ ਨੂੰ ਕੋਈ ਮਨਾਹੀ ਨਹੀਂ, ਤਾਂ ਹਰ ਬੰਦਾ ਲੈ ਸਕਦਾ। ਹਿਮਾਚਲ ਦੇ ਵਿੱਚ ਸਭ ਤੋਂ ਜ਼ਿਆਦਾ ਇਹੀ ਅ, ਰੋਕ ਲੱਗੀ ਹੋਈ ਹੈ ਕਿ ਕੋਈ ਕੋਈ ਬਾਹਰ ਦਾ ਬੰਦਾ ਆਣ ਕੇ, ਕਿਸੇ ਹੋਰ ਸਟੇਟ ਦਾ ਆਣ ਕੇ ਕੋਈ ਜ਼ਮੀਨ ਨਹੀਂ ਲੈ ਸਕਦਾ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਜਿਹੜੀ ਹਿਮਾਚਲ ਦੀ ਗੱਡੀਆਂ, ਉਹਨਾਂ ਵਾਸਤੇ ਕੋਈ ਐਂਟਰੀ ਨਹੀਂ, ਉਹਨਾਂ ਵਾਸਤੇ ਇਹ ਫ੍ਰੀ ਹੁੰਦਾ ਹੈ ਹਿਮਾਚਲ ਦੇ ਵਿੱਚ ਐਂਟਰ ਹੋਣਾ, ਜਿਹੜੀ ਗੱਡੀਆਂ ਪੰਜਾਬ ਤੋਂ ਮੰਨ ਲਓ ਜਾਂ ਹਰਿਆਣੇ ਤੋਂ ਆ ਰਹੀਆਂ ਨੇ। ਤਾਂ ਤੁਸੀਂ ਦੇਖੋ ਕਿ ਇਹ ਜਿਹੜਾ ਲੱਗਿਆ ਹੋਇਆ ਬੂਥ, ਇਸ ਬੂਥ ਦੇ ਉੱਤੇ ਅ, ਸੱਠ ਰੁਪਏ ਜਿਹੜੀ ਐਂਟਰੀ ਲਈ ਜਾਂਦੀ ਹੈ। ਤਾਂ ਦੇਖੋ ਤੁਸੀਂ,
ਅੱਛਾ, ਜਿਹੜਾ ਇਹ ਲ- ਨਵਾਂ ਟੈਕਸ ਸਮੇਂ ਹੈ ਕਾਕਾ ਲਾਉਂਦੇ ਇਹ ਹੈ
ਇਹ ਦੇਖੋ, ਆ ਦੇਖੋ ਸੱਠ ਰੁਪਏ, ਸੱਠ ਰੁਪਏ ਹਿਮਾਚਲ ਐਂਟਰੀ ਹੈ। ਇਹ ਇਹ ਟੈਕਸ ਕਿਹੜਾ ਟੈਕਸ ਬੋਲਤੇ ਇਸਕੋ?
हाँ जी।
टैक्स कौन सा?
एंट्री है जी, Himachal entry.
Himachal entry ये हर गाड़ी की लगती है?
हाँ जी।
पंजाब की, जब पंजाब हरियाणा की?
ओनली फ्री है जी।
अब ਹਿਮਾਚਲ ਕੀ ਫ੍ਰੀ ਹੈ। ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਜਿਹੜੀ ਤੁਹਾਨੂੰ ਤਸ-
ਔਰ ਜਿਹੜਾ ਰੋਡ ਉਹ ਤਾਂ ਖਤਮ ਹੋਏ ਵੇ ਇੱਧਰ।
ਬਿਲਕੁਲ
कर दे, नवा पुल बनाया ना।
ਨਾ ਇਹ ਇੱਧਰ ਨੂੰ ਜਾਣਾ ਸੀ ਇਹਨਾਂ ਨੇ।
ਬਿਲਕੁਲ, ਤੁਸੀਂ ਦੇਖੋ ਕਿ ਜਿਹੜੀ ਇਹ ਗੱਲਬਾਤ ਕਰਾਈ ਹੈ ਕਿ ਹਰਿ- ਹਿਮਾਚਲ ਦੀ ਐਂਟਰੀ ਹੈ, ਹਿਮਾਚਲ ਦੀ ਐਂਟਰੀ ਅਗਰ ਕਰਨੀ ਹੈ ਤੁਹਾਨੂੰ ਸੱਠ ਰੁਪਏ ਇਹ ਦੇਣੇ ਪੈਣੇ ਨੇ ਕਾਰ ਦੇ। ਤਾਂ ਇਹ ਦੇਖੋ ਕਿ ਬਹੁਤ ਵੱਡੀ ਗੱਲ ਹੈ ਕਿ ਹਿਮਾਚਲ ਦੇ ਵਿੱਚ ਜਿੰਨੀ ਵੀ ਜਗ੍ਹਾ ਹੈ ਪਹਾੜ ਦੇ ਵਿੱਚ, ਚਾਹੇ ਕੋਈ ਪੱਧਰ 'ਚ ਲਗਾਈ ਹੈ ਆਪਾਂ, ਉੱਥੇ ਕੋਈ ਬੰਦਾ ਬਾਹਰ ਦੇ ਸਟੇਟ ਦਾ ਆਣ ਕੇ ਕੋਈ ਜ਼ਮੀਨ ਨਹੀਂ ਲੈ ਸਕਦਾ। ਦੇਖੋ, ਐਂਟਰ ਹੋਣ ਵਾਸਤੇ ਵੀ ਸੱਠ ਰੁਪਏ ਨੇ ਲਗਾਏ ਹੋਏ ਨੇ, ਤਾਂ ਕਿ ਹਿਮਾਚਲ ਅ, ਅਮੀਰ ਬਣਦਾ ਜਾ ਰਿਹਾ ਹੈ।
ਔਰ ਰੋਡ ਦੇਖੋ।
ਤਾਂ ਹੁਣ ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਦੇਖੋ ਕਿੱਥੋਂ ਕਿ- ਕਿਸੇ ਹੋਰ ਪਾਸੇ ਸਟੇਟਾਂ ਤੋਂ ਆਣ ਕੇ ਲੋਕ ਵਸਣੇ ਸ਼ੁਰੂ ਹੋ ਗਏ, ਪਰ ਕੋਈ ਰੋਕ ਨਹੀਂ। ਪਰ ਤੁਸੀਂ ਦੇਖੋ ਕਿ ਹਿਮਾਚਲ ਦੇ ਵਿੱਚ ਜੇ ਆਪਾਂ ਐਂਟਰ ਹੋਏ ਹਾਂ ਤਾਂ ਸੱਠ ਰੁਪਏ ਇਹਨਾਂ ਨੂੰ ਦੇਣੇ ਪਏ ਨੇ।
ਤਾਂ ਇਸ ਨੂੰ ਲੈ ਕੇ ਜਿਹੜੀ ਇਹ ਸੜਕਾਂ ਦਾ ਵੀ ਬੁਰਾ ਹਾਲ ਹੈ ਹਿਮਾਚਲ ਦੇ ਵਿੱਚ, ਭਾਵੇਂ ਇਹ ਜਿਹੜੇ ਪੈਸੇ ਲੈ ਰਹੇ ਨੇ। ਅਸੀਂ ਤੁਹਾਨੂੰ ਅੱਗੇ ਦਿਖਾਵਾਂਗੇ ਕਿਵੇਂ ਪਹਾੜਾਂ ਦੇ ਵਿੱਚ ਸੜਕਾਂ ਬੁਰਾ ਹਾਲ ਹੈ, ਪਹਾੜ ਕਈ ਜਗ੍ਹਾ ਧੱਸੇ ਹੋਏ ਨੇ, ਉੱਥੇ ਵੀ ਜਿਹੜਾ ਰੋਡ ਬਣਨਾ ਜ਼ਰੂਰੀ ਹੈ। ਪਰ ਇਸ ਨੂੰ ਲੈ ਕੇ ਦੇਖੋ ਕਿ ਜਿਹੜੇ ਐਂਟਰੀ ਦੇ ਪੈਸੇ ਲਏ ਜਾ ਰਹੇ ਨੇ, ਉਹ ਪੈਸੇ ਹੁਣ ਸਰਕਾਰਾਂ ਕੋਲ ਅ, ਰੋਜ਼ਾਨਾ ਕਿੰਨੀਆਂ ਗੱਡੀਆਂ ਇਸ ਜਗ੍ਹਾ ਦੇ ਉੱਤੇ ਐਂਟਰ ਹੁੰਦੀਆਂ ਨੇ ਪੰਜਾਬ ਦੀਆਂ, ਹਰਿਆਣੇ ਦੀਆਂ। ਤਾਂ ਉਹ ਨੌਜਵਾਨ ਵੱਲੋਂ ਜਿਹੜਾ ਅ, ਪਰਚੀ ਕੱਟ ਰਹੇ ਸੀ, ਉਸ ਵੱਲੋਂ ਦੱਸਿਆ ਵੀ ਗਿਆ ਸੀ ਕਿ ਇਸ ਰੋਡ ਦੇ ਉੱਤੇ ਹਿਮਾਚਲ ਗੱਡੀ ਫ੍ਰੀ ਹੈ, ਹਿਮਾਚਲ ਗੱਡੀ ਦਾ ਕੋਈ ਟੈਕਸ ਨਹੀਂ ਲੱਗੇਗਾ। ਪਰ ਅਗਰ ਕੋਈ ਬਾਹਰੋਂ ਗੱਡੀ ਆਉਂਦੀ ਹੈ, ਭਾਵੇਂ ਪੰਜਾਬ, ਹਰਿਆਣਾ, ਹੋਰ ਪਾਸੇ ਜੇ ਹੋਰ ਕਿਸੇ ਸਟੇਟ, ਯੂਪੀ ਤੋਂ, ਬਿਹਾਰ ਤੋਂ, ਰਾਜਸਥਾਨ ਤੋਂ, ਤਾਂ ਉਸ ਗੱਡੀ ਦਾ ਜਿਹੜਾ ਇਸ ਜਗ੍ਹਾ ਉੱਤੇ ਟੈਕਸ ਜ਼ਰੂਰ ਲੱਗੇਗਾ।